ਅਗਲੀ ਗੱਲ ਕਰੀਏ ਇਮੀਗ੍ਰੇਸ਼ਨ ਰੇਡਸ ਦੀ, ਜਿਹੜੇ ਕਿ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਸੈਨ ਫਰਾਂਸਿਸਕੋ, ਟੈਕਸਸ ਦੇ ਕੁਝ ਇਲਾਕੇ ਤੇ ਉਸ ਤੋਂ ਬਾਅਦ ਅਮਰੀਕਾ ਦੇ ਹੋਰ ਹਿੱਸਿਆਂ ਦੇ ਵਿੱਚ ਜਿਹੜਾ ਇਹਨਾਂ ਰੇਡਾਂ ਦਾ ਵਿਰੋਧ ਕੀਤਾ ਗਿਆ ਤੇ ਇਸ ਤਰ੍ਹਾਂ ਦੇ ਵਿਰੋਧ ਅੱਜ ਜਿਹੜਾ ਕੈਮਰੀਲੋ ਸ਼ਹਿਰ ਹੈ, California ਦਾ ਹਿੱਸਾ, ਉੱਥੇ ਵੀ ਦੇਖਣ ਨੂੰ ਮਿਲਿਆ, ਜਦੋਂ ਬਾਰਡਰ ਪੈਟਰੋਲ ਤੇ ਹੋਰ ਯੂਐਸ ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਜਿਹੜੀਆਂ ਨੇ ਉਹਨਾਂ ਦੇ ਵਹੀਕਲ ਜਿਹੜੇ ਨੇ ਉਹ ਬਲੌਕ ਕਰ ਦਿੱਤੇ ਗਏ। ਵੱਡੇ ਪੱਧਰ ਦੇ ਉੱਤੇ ਜਿਹੜੇ ਉੱਥੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਸੀਗੇ ਤੇ ਇਹਨਾਂ ਨੇ ਵਿਰੋਧ ਕੀਤਾ ਵੀ ਤੁਸੀਂ ਜਿਹੜੀਆਂ ਰੇਡਸ ਕਰ ਰਹੇ ਹੋ, ਇਹਨਾਂ ਇਲਾਕਿਆਂ ਦੇ ਵਿੱਚ ਛਾਪੇਮਾਰੀਆਂ ਕਰ ਰਹੇ ਹੋ, ਉਹ ਗਲਤ ਆ। ਕੈਲੀਫੋ ਜਿਹੜੀ ਇੱਕ ਵਾਰ ਫਿਰ ਤੋਂ ਇਹਨਾਂ ਦੇ ਵਿੱਚ ਜਦੋਜਹਿਦ ਵੀ ਦੇਖੀ ਗਈ ਹੈ ਤੇ ਤਸਵੀਰਾਂ ਜਿਹੜੀਆਂ ਨੇ ਇਸ ਖਿੱਚੋਤਾਣ ਦੀਆਂ, ਜਦੋਜਹਿਦ ਦੀਆਂ, ਤਣਾਅ ਦੀਆਂ, ਉਹ ਹੁਣ ਜਿਹੜੀਆਂ ਵਾਇਰਲ ਹੋ ਚੁੱਕੀਆਂ ਨੇ। ਟੈਲੀਵਿਜ਼ਨ ਇਮੇਜ ਦੇ ਵਿੱਚ ਉਹ ਕਹਿੰਦੇ ਵੀ ਦੇਖਿਆ ਜਾ ਸਕਦਾ ਵੀ ਬਹੁਤ ਸਾਰੇ ਜਿਹੜੇ ਮੁਜ਼ਾਹਰਾਕਾਰੀ ਉਹ ਇਕੱਠੇ ਹੁੰਦੇ ਨੇ ਤੇ ਇੱਕ ਸੜਕ ਦੇ ਵਿਚਾਲੇ ਜਿਹੜੇ ਖੜੇ ਹੋ ਕੇ ਉਹ ਯੂਨੀਫਾਰਮ ਜਿਹੜੇ ਆਫੀਸਰ ਸੀਗੇ ਉਹਨਾਂ ਦੇ ਮੂਹਰੇ ਲਾਈਨ ਬਣਾ ਕੇ ਖੜ ਜਾਂਦੇ ਨੇ। ਤੇ ਹੋਰਾਂ ਕਹਿੰਦੇ ਵੀ ਇਮੇਜਸ ਦੇ ਵਿੱਚ ਵੀ ਦੇਖਿਆ ਜਾ ਸਕਦਾ ਵੀ ਜਿਹੜੇ ਵਾਈਟ ਐਂਡ ਗ੍ਰੀਨ ਜਿਹੜੇ ਲੋਕ ਵਰਦੀ ਜਿਨ੍ਹਾਂ ਨੇ ਪਾਈ ਹੋਈ ਆ, ਉਹਨਾਂ ਦਾ ਪ੍ਰੋਟੈਸਟ ਜਿਹੜਾ ਉਹ ਰਾਹ ਰੋਕਦੇ ਨੇ। ਜਦੋਂ ਇਹ ਇਹਨਾਂ ਨੂੰ ਹਟਾਉਣ ਦੀ ਗੱਲ ਕਰਦੇ ਨੇ ਤਾਂ ਇਹਨਾਂ ਦੇ ਵਿੱਚ ਆਪਸ ਵਿੱਚ ਦੀ ਫਿਰ ਜਿਹੜੀ ਆ ਉਹ ਧੱਕਾ ਮੁੱਕੀ ਹੋ ਜਾਂਦੀ ਆ। ਇੱਥੇ ਫਿਰ ਜਿਹੜਾ ਉਹ ਜਿਹੜਾ ਉਹ ਥੋੜਾ ਜਿਹਾ ਹਲਕਾ ਲਾਠੀਚਾਰਜ ਵੀ ਆਪਾਂ ਕਹਿ ਸਕਦੇ ਹਾਂ ਤੇ ਏਜੰਟਸ ਨੂੰ ਵੀ ਧੱਕੇ ਮਾਰੇ ਜਾਂਦੇ ਨੇ। ਸੋ ਵੈਬਸਾਈਟਾਂ ਜਿਹੜੀਆਂ ਵੱਖ-ਵੱਖ ਨੇ, ਉਹ ਕਹਿੰਦੇ ਵੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੂੰ ਜਦੋਂ ਅਪਰੋਚ ਕੀਤਾ ਗਿਆ ਇਸ ਧੱਕੇਸ਼ਾਹੀ, ਧੱਕਾ ਮੁੱਕੀ ਦੇ ਮਾਮਲੇ ਦੇ ਵਿੱਚ ਬਾਰੇ, ਤਾਂ ਉਹਨਾਂ ਨੇ ਕਹਿੰਦੇ ਵੀ ਕੋਈ ਵੀ ਹਾਲੇ ਤੱਕ ਰਿਸਪੌਂਡ ਨਹੀਂ ਕੀਤਾ ਜਦੋਂ ਤੱਕ ਅਸੀਂ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ। ਪਰ ਇੰਨਾ ਜ਼ਰੂਰ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਜਿਹੜੀ ਖਿੱਚੋਤਾਣ ਹੈ, ਇਹ ਜਿਹੜਾ ਤਣਾਅ ਜਾਂ ਹਿੰਸਕ ਜਿਹੜੀਆਂ ਵਾਰਦਾਤਾਂ ਨੇ ਆਪਾਂ ਨੂੰ ਹੋਰ ਵੀ ਦੇਖਣ ਨੂੰ ਮਿਲ ਸਕਦੀਆਂ, ਕਿਉਂਕਿ ਇਮੀਗ੍ਰੇਸ਼ਨ ਰੇਡਸ ਦਾ ਲੋਕ ਵੱਡੇ ਪੱਧਰ ਦੇ ਉੱਤੇ ਵਿਰੋਧ ਕਰ ਰਹੇ ਨੇ। ਤੇ ਹੁਣ ਸ਼ਹਿਰਾਂ ਤੋਂ ਇਲਾਵਾ ਟੈਕਸਸ, ਸੈਨ ਫਰਾਂਸਿਸਕੋ ਤੇ ਇੱਕ ਦੋ ਹੋਰ ਵਾਰਦਾਤਾਂ ਤੋਂ ਇਲਾਵਾ ਹੁਣ ਇਹ ਖੇਤਾਂ ਦੇ ਵਿੱਚ ਵੀ ਜਿਹੜਾ ਤਣਾਅ ਜਾਂ ਇੱਕ ਦੂਜੇ ਦੀ ਖਿੱਚੋਤਾਣ ਆ ਜਾਂ ਹਮਲੇ ਦੀ ਗੱਲ ਕਹਿ ਲਓ ਜਾਂ ਹਿੰਸਕ ਜਿਹੜੇ ਇੱਕ ਦੂਜੇ ਨਾਲ ਖਿਚਾਅ, ਉਹ ਸ਼ੁਰੂ ਹੋਣ ਲੱਗ ਪਿਆ। ਜੀ
ਜੀ ਬਿਲਕੁਲ, ਯਾਦ ਹੋਣਾ ਆ ਪ੍ਰਵੀਨ ਜੀ, ਕੱਲ ਟੈਕਸਸ ਦੇ ਵਿੱਚ ਐਂਬੁਸ਼ ਕਰ ਦਿੱਤਾ ਗਿਆ ਆ ਜਿਹੜੇ ਸੀਬੀਪੀ ਵਾਲਿਆਂ ਨੂੰ, ਆਈਸ ਵਾਲਿਆਂ ਨੂੰ ਬਾਹਰ ਪਟਾਕੇ ਪਟੂਕੇ ਚਲਾ ਕੇ ਉਹਨਾਂ ਨੂੰ ਬਾਹਰ ਸੱਦਿਆ, ਬਾਹਰ ਉਹਨਾਂ ਦੇ ਗੋਲੀਆਂ ਜਿਹੜੀਆਂ ਉਹ ਵਰ੍ਹਾਤੀਆਂ, ਦਸ ਜਣੇ ਜਿਹੜੇ ਆ ਗ੍ਰਿਫਤਾਰ ਕੀਤੇ ਆ।
ਜੀ ਹਾਂਜੀ, ਡਿਟੈਂਸ਼ਨ ਜੀ ਗੋਲੀਆਂ ਜੀ
ਜਿਸ ਤਰੀਕੇ ਦੇ ਨਾਲ ਮਾਸਕ ਪਹਿਨ ਕੇ ਆਈਸ ਦੇ ਏਜੰਟਸ ਆਏ ਆ, ਉਦਾਂ ਹੀ ਹੁਣ ਪ੍ਰੋਟੈਸਟਰ ਵੀ ਮਾਸਕ ਪਾ ਕੇ ਜਿਹੜੇ ਉਹ ਅੱਗੋਂ ਆ ਰਹੇ ਆ।
ਹਾਂਜੀ
ਕੋਈ ਕਿਸੇ ਦਾ ਸਾਈਕਲ ਫੜ ਰਿਹਾ, ਕੋਈ ਉਹਨਾਂ ਨੂੰ ਰੋਕ ਰਿਹਾ।
ਹੂੰ
ਕੱਲ ਸੈਨ ਫਰਾਂਸਿਸਕੋ ਦੇ ਜਿਹੜੇ ਇਮੀਗ੍ਰੇਸ਼ਨ ਕੋਰਟ ਹਾਊਸ ਦੇ ਬਾਹਰ ਇਹ ਰੌਲਾ ਜਿਹੜਾ ਉਹ ਚੱਲਦਾ ਰਿਹਾ ਤੇ ਹੁਣ ਇਸੇ ਤਰੀਕੇ ਦੇ ਨਾਲ ਜਿਹੜਾ ਫੈਡਰਲ ਏਜੰਟਸ ਆ ਉਹ ਸਦਰਨ California ਦੇ ਇੱਕ ਫਾਰਮ ਕਾਰਪੈਂਟੇਰੀਆ ਕਰਕੇ ਜਿਹੜਾ ਇੱਕ ਦੱਸਿਆ ਜਾਂਦਾ ਹੈ, ਵੈਂਚੂਰਾ ਕਾਉਂਟੀ ਦੇ ਨਾਰਥ ਵਾਲੇ ਪਾਸੇ ਪੈਂਦਾ ਹੈ, ਪਰ ਓਵਰਆਲ ਸਦਰਨ California 'ਚ ਇਹ ਪੈ ਜਾਂਦਾ ਹੈ, ਕੋਸਟਲ ਟਾਊਨ ਆ।
ਜੀ ਜੀ ਜੀ
ਉੱਥੇ ਜਿਹੜਾ ਇਹ ਲਾਰਜ ਸਕੇਲ ਇਮੀਗ੍ਰੇਸ਼ਨ ਆਪਰੇਸ਼ਨ ਵੀ ਜਿਹੜਾ ਉਹ ਦੇਖਿਆ ਗਿਆ ਹੈਗਾ। ਥੋੜੇ ਦਿਨ ਪਹਿਲਾਂ ਮੈਕਾਰਥਰ ਪਾਰਕ ਐਲਏ ਦੇ ਵਿੱਚ ਉੱਥੇ ਇਮੀਗ੍ਰੇਸ਼ਨ ਦੇ ਬਹੁਤ ਸਾਰੇ ਜਿਹੜੇ ਦਸਤੇ ਤੇ ਨਾਲ ਜਿਹੜੇ ਫੌਜੀ ਆ ਉਹ ਉੱਥੇ ਪਹੁੰਚ ਗਏ ਸੀਗੇ। ਸੋ ਇਹ ਹੁਣ ਇਸ ਟਾਈਮ ਕਹਿ ਸਕਦੇ ਆ ਪ੍ਰਵੀਨ ਜੀ ਵੀ ਟਰੰਪ ਪ੍ਰਸ਼ਾਸਨ ਦਾ ਤੇ California ਦਾ ਇਸ ਟਾਈਮ ਪੂਰਾ ਹੀ ਪੇਚਾ ਜਿਹੜਾ ਉਹ ਚੱਲ ਰਿਹਾ ਆ, ਤੇ ਇੱਕ ਹਿਸਾਬ ਦੇ ਨਾਲ ਟਰੰਪ ਹੁਣਾਂ ਨੇ ਅਨ ਐਲਾਨੀ ਹੋਈ ਜਿਹੜੀ ਯੁੱਧ ਹੀ ਜਿਹੜਾ ਉਹ California ਦੇ ਇਮੀਗ੍ਰੈਂਟਸ ਦੇ ਉਲਟ ਜਿਹੜਾ ਆ ਉਹ ਵਿੱਢਿਆ ਹੋਇਆ ਆ।
ਜੀ। ਹੂੰ ਪਿਆ ਹੋਇਆ, ਨਾਲ ਵਿੱਢਿਆ ਹੋਇਆ,
ਵੱਖ-ਵੱਖ ਲੋਕ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਉਹ ਦੇਖ ਰਹੇ ਆ, ਪਰ California ਦੇ ਖਾਸ ਕਰਕੇ ਐਲਏ ਤੇ ਉਸਦੇ ਇਰਦ ਗਿਰਦ ਇਲਾਕਿਆਂ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਸੋ ਜਿੱਥੇ ਪ੍ਰੋਟੈਸਟ ਕਰਨ ਦਾ ਹੱਕ ਆ, ਪਰ ਪ੍ਰੋਟੈਸਟ ਵਾਇਲੈਂਟ ਨਾ ਹੋਣ, ਐਂਬੁਸ਼ ਜਿਹੜਾ ਉਹ ਕਰੂੰਗੇ ਤਾਂ ਫਿਰ ਭਾਈ ਛਿੱਤਰ ਤਾਂ ਪੈਣੇ ਹੀ ਪੈਣੇ ਆ।
ਨਾ ਹੋਵੇ, ਬਿਲਕੁਲ
ਫਿਰ ਫਿਰ ਇਹਨਾਂ ਨੂੰ ਸਗੋਂ ਹੋਰ ਮੌਕਾ ਮਿਲਦਾ, ਬਲ ਮਿਲ ਜਾਂਦਾ ਆ ਵੀ ਇਹ ਚੀਜ਼ ਇਸ ਤਰੀਕੇ ਦੇ ਨਾਲ ਇਹ ਠੀਕ ਜਿਹੜਾ ਆ ਉਹ ਕਰ ਰਹੇ ਆ।
ਮਿਲ ਜਾ। ਹੂੰ
ਉਹ ਇਮੀਗ੍ਰੈਂਟਸ ਨੂੰ ਕ੍ਰਿਮੀਨਲ ਹੀ ਜਿਹੜਾ ਉਹ ਦਿਖਾਉਣਾ ਚਾਹੁੰਦੇ ਆ, ਤੇ ਇਹ ਚੀਜ਼ਾਂ ਕਰਕੇ ਉਹ ਤੁਸੀਂ ਖੁਦ ਆਪ ਉਹਨਾਂ ਨੂੰ ਇੱਕ ਹਿਸਾਬ ਦੇ ਨਾਲ ਜਿਹੜਾ ਤੇਲ ਜਿਹੜਾ ਉਹ ਪਾ ਰਹੇ ਆ ਬਲਦੀ ਦੇ,
ਹੂੰ ਬਿਲਕੁਲ। ਸਟੇਟ ਦੇ ਵਿਰੁੱਧ ਹਿੰਸਾ ਛੇੜਨੀ ਸੌਖੀ ਹੈ, ਪਰ ਉਹਨੂੰ ਸਮੇਟਣਾ ਬਹੁਤ ਔਖਾ ਫਿਰ ਉਹਨੂੰ।
ਤੇ ਉਹ ਫਿਰ ਸਟੇਟ ਦੇ ਹੱਥ।
ਹਾਂਜੀ ਹਾਂਜੀ, ਫਿਰ ਉਹ ਸਮੇਟਦੇ ਨੇ ਜੀ।
ਹੂੰ।